Pakistan 'ਚ ਹੋਏ Faisal jatt ਦੇ ਐਨਕਾਊਂਟਰ ਤੋਂ ਬਾਅਦ Faisal jatt ਦੀ ਇੱਕ ਹੋਰ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਵਿੱਚ ਦੇਖੋ ਆਪਣੇ ਯਾਰਾਂ ਬੇਲੀਆਂ ਨਾਲ ਕਿਸੇ ਨਹਿਰ ਦੇ ਉੱਪਰ ਵੀਡੀਓ ਬਣਾਉਂਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਨੇ। ਇਹ Faisal jatt ਦੀ ਰੀਅਲ ਵੀਡੀਓ ਆ। ਇਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੁੰਦੀਆਂ ਨੇ, ਹੋਰ ਵੀ Faisal jatt ਦੀਆਂ ਬਹੁਤ ਜ਼ਿਆਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਜਿਸ ਤੋਂ ਬਾਅਦ ਇਹ ਵਾਲੇ ਨਿਹੰਗ ਸਿੰਘ ਲਾਈਵ ਆਉਂਦੇ ਤੇ ਲਾਈਵ ਆ ਕੇ ਉਹਨਾਂ ਕਿਹਾ ਕਿ Faisal jatt ਜੋ ਕਿ ਚਿੱਟੇ ਦਾ ਕੰਮ ਕਰਦਾ ਸੀ, ਤੁਸੀਂ ਉਹਦੀਆਂ ਵੀਡੀਓ ਬਣਾ ਰਹੇ ਹੋ, ਕਦੀ ਇਹ ਤੁਸੀਂ ਆਪਣੇ ਸਿੰਘਾਂ ਦੀਆਂ ਬਣਾਈਆਂ? ਆਪਣੇ ਸਿੰਘਾਂ ਨੇ ਤਾਂ ਕਈ ਉਹਨਾਂ ਦੇ ਹੈਲੀਕਾਪਟਰ ਤੇ ਕਈ ਉਹਨਾਂ ਦੇ ਬੰਦੇ ਵੀ ਮਾਰ ਦਿੱਤੇ ਸੀ। ਆਓ ਤੁਸੀਂ ਵੀ ਸੁਣੋ ਇਹਨਾਂ ਨਿਹੰਗ ਸਿੰਘਾਂ ਨੇ ਹੋਰ Faisal jatt ਤੇ ਪੰਜਾਬੀਆਂ ਬਾਰੇ ਕੀ ਕਿਹਾ ਇਸ ਵੀਡੀਓ ਵਿੱਚ। ਅੱਗੇ ਸ਼ੇਅਰ ਜ਼ਰੂਰ ਕਰਿਓ ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਗੱਲ ਕਰਦੇ ਹਾਂ Faisal jatt, ਫੈਜ਼ੀ ਜੱਟ ਬਾਰੇ, ਜਿਹਨੂੰ ਕਿ ਲਹਿੰਦੇ ਪੰਜਾਬ ਦੇ ਸੂਰਮਾ ਮੰਨ ਰਹੇ, ਸਾਡੇ ਚੜ੍ਹਦੇ ਵਾਲੇ ਵੀ ਉਹਨੂੰ ਸੂਰਮਾ ਕਹਿ ਰਹੇ ਆ। ਚਲੋ ਸੂਰਮਗਤੀ ਵਾਲੀ ਗੱਲ ਕੀਤੀ, 17 ਘੰਟੇ ਮੁਕਾਬਲਾ ਕਰਿਆ ਉਹਨਾਂ ਨੇ, ਠੀਕ ਹੈ, ਤੇ ਭੱਜਿਆ ਨਹੀਂ, ਕਹਿੰਦਾ ਜੇ ਮੈਂ ਨੱਸਿਆ ਤਾਂ ਮੈਂ ਜੱਟ ਨਹੀਂ। ਆਪਾਂ ਬਹੁਤ ਸ਼ੇਅਰ ਕਰਦੇ ਹਾਂ ਉਹਨੂੰ। ਤਾਂ ਦੋਸਤੋ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਉਹ ਚਿੱਟੇ ਦਾ ਸਮਗਲਰ ਸੀਗਾ। ਔਰ ਦੂਜੀ ਗੱਲ, ਆਪਣੇ ਸੂਰਮੇ ਕਦੇ ਯਾਦ ਕੀਤਾ ਲਹਿਰਾਂ ਦੇ ਵਿੱਚ ਬਾਬਾ ਮਾਨੋ ਚਾਹਲ ਹੋਣੀ ਐਵੇਂ ਹੀ ਸੀ ਉਹ। ਅਵਤਾਰ ਸਿੰਘ ਬ੍ਰਹਮਾ, ਇਹਨੂੰ ਫੈਜ਼ਲ ਨੂੰ ਫੜਨ ਲਈ ਦੋ ਹੈਲੀਕਾਪਟਰ ਆਏ ਤੇ ਅਵਤਾਰ ਸਿੰਘ ਬ੍ਰਹਮੇ ਨੇ ਜਦੋਂ ਛੰਭ ਦੇ ਵਿੱਚ ਹੈਲੀਕਾਪਟਰ ਥੱਲੇ ਸੁੱਟਿਆ ਸੀ, ਉਹਨਾਂ ਦੀਆਂ ਕਿਉਂ ਨਹੀਂ ਤੁਸੀਂ ਰੀਲਾਂ, ਕਿਉਂ ਨਹੀਂ ਰੀਲਾਂ ਬਣਾਉਂਦੇ ਤੁਸੀਂ ਉਹਨਾਂ ਦੀਆਂ? ਹਾਂਜੀ, ਉਹ ਕਿਉਂ ਨਹੀਂ ਵਾਇਰਲ ਕਰਦੇ ਦੱਸੋ? ਇਹਨਾਂ ਨੇ ਘੰਟੇ ਮੁਕਾਬਲੇ ਹੋਏ ਆ ਯੋਧਿਆਂ ਦੇ, 72 72 ਘੰਟੇ ਕੋਈ ਥੋੜੇ ਨਹੀਂ ਹੁੰਦੇ, ਠੀਕ ਹੈ। ਤੇ ਇਹਨਾਂ ਨੇ ਤਾਂ ਕੋਈ ਪੁਲਿਸ ਵਾਲਾ ਵੀ ਨਹੀਂ ਮਾਰਿਆ, ਉਹਨਾਂ ਨੇ ਤਾਂ ਲੋਥਾਂ ਦੀਆਂ ਗੱਡੀਆਂ ਭਰ ਭਰ ਤੋਰੀਆਂ ਸੀਗੀਆਂ।